ਖਾਲਸਾ ਪੰਥ ਦੀ ਸ਼ਾਨ ਸਰਦਾਰ jassa singh Ramgarhiya. ਨਾਟਕ ਦ੍ਰਿਸ਼ ਤੇਰਾਂ। ਪਿਛਲੇ ਦ੍ਰਿਸ਼ ਵਾਲਾ Sikh ਪਰਿਵਾਰ ਦਾ ਘਰ। ਮੰਚ ਦੇ ਵਿਚਕਾਰ ਸ਼ਮਸ਼ੇਰ ਸਿੰਘ ਦੀ ਲਾਸ਼ ਪਈ ਹੈ। ਉਸ ਦਾ ਬਜ਼ੁਰਗ ਬਾਪੂ, ਮਾਤਾ ਅਤੇ ਕੁਝ ਹੋਰ ਵਿਅਕਤੀ ਬੈਠੇ ਨਿਹਾਲ ਸਿੰਘ ਨੂੰ ਉਡੀਕ ਰਹੇ ਹਨ। ਬਜ਼ੁਰਗ: ਮੈਂ ਮੈਂ ਇੱਕ ਸਧਾਰਨ Sikh ਹਾਂ, ਗੁਰੂ ਦੇ ਭਾਣੇ ਨੂੰ ਮੰਨਣ ਵਾਲਾ। ਕੋਈ ਸਮਾਂ ਸੀ ਕਿ Sikh ਮਿਸਲਾਂ ਦੇ ਮੁਖੀ ਧਰਮ ਦੀ ਖਾਤਰ ਲੜਦੇ ਸਨ। ਜ਼ੁਲਮੀ ਅਤੇ ਜ਼ਾਬਰ ਹਾਕਮਾਂ ਦਾ ਟਾਕਰਾ ਕਰਨ ਵਾਸਤੇ ਉਹ ਫੌਜ ਇਕੱਠੀ ਕਰਦੇ ਸਨ, ਪਰ ਅੱਜ ਇਹ ਰਾਜਨੀਤੀ ਖੇਡ ਰਹੇ ਹਨ। ਇੱਕ ਦੂਜੇ ਦਾ ਇਲਾਕਾ ਜਿੱਤਣ ਲਈ ਲੜ ਰਹੇ ਹਨ। ਇੱਕ ਦੂਜੇ ਨੂੰ ਹਰਾਉਣ ਲਈ ਨਵੇਂ-ਨਵੇਂ ਗੱਠਜੋੜ ਬਣਾ ਰਹੇ ਹਨ। ਆਪਣੀਆਂ ਲੜਕੀਆਂ ਦੇ ਰਿਸ਼ਤੇ ਇੱਕ ਦੂਜੇ ਦੇ ਪੁੱਤਰਾਂ ਨਾਲ ਕਰਕੇ ਇੱਕ ਦੂਜੇ ਨੂੰ ਭਰਮਾ ਰਹੇ ਹਨ। ਪਰ ਮੇਰਾ ਕੀ ਬਣਿਆ? ਮੇਰਾ ਤਾਂ ਜਵਾਨ ਪੁੱਤਰ ਮਰ ਗਿਆ, ਕੋਈ ਇਸ ਦੀ ਖ਼ਬਰ ਲੈਣ ਵੀ ਨਹੀਂ ਆਇਆ। ਇਹ ਰਾਜੇ ਮਹਾਰਾਜੇ ਕੀ ਜਾਣਨ ਕਿ ਇੱਕ ਆਮ ਸਿਪਾਹੀ ਦੀ ਜ਼ਿੰਦਗੀ ਕੀ ਹੁੰਦੀ ਹੈ ਤੇ ਉਸ ਦੀ ਮੌਤ ਦੇ ਉਸ ਦੇ ਪਰਿਵਾਰ ਲਈ ਕੀ ਮਾਇਨੇ ਹੁੰਦੇ ਹਨ। ਸ਼ਾਮ ਲਾਲ: ਪਹਿਲਾਂ ਇਹਨਾਂ ਕਨ੍ਹਈਆ ਅਤੇ ਸ਼ੁਕਰਚੱਕੀਆਂ ਨੇ ਮਿਲ ਕੇ jassa singh Ramgarhiya ਤੋਂ ਉਸ ਦੇ ਇਲਾਕੇ ਖੋਹ ਕੇ ਉਸ ਨੂੰ ਪੰਜਾਬ ਤੋਂ ਬਾਹਰ ਧੱਕ ਦਿੱਤਾ। ਹੁਣ ਜਦ ਉਹਨਾਂ ਦੀ ਆਪਸ ਵਿੱਚ ਵੀ ਖੜਕ ਪਈ ਤਾਂ ਸ਼ੁਕਰਚੱਕੀਆ ਨੇ jassa singh Ramgarhiya ਨੂੰ ਪੰਜਾਬ ਵਾਪਸ ਪਰਤ ਆਉਣ ਦਾ ਸੱਦਾ ਦੇ ਦਿੱਤਾ। Sikh ਪਹਿਲਾ: ਉਹ ਤਾਂ ਪਹਿਲਾਂ ਹੀ ਪੰਜਾਬ ਆਉਣ ਦੇ ਸੁਪਨੇ ਲੈ ਰਿਹਾ ਸੀ, ਹੁਣ ਮਹਾਂ ਸਿੰਘ ਸ਼ੁਕਰਚੱਕੀਆ ਨੇ ਹੋਰ ਬਲਦੀ ਉੱਤੇ ਤੇਲ ਪਾ ਦਿੱਤਾ। Sikh ਦੂਜਾ: ਜੈ ਸਿੰਘ ਕਨ੍ਹਈਆ ਦੀ ਮਹਾਂ ਸਿੰਘ ਸ਼ੁਕਰਚੱਕੀਆ ਨਾਲ ਵੀ ਤਾਂ ਜੰਮੂ ਤੋਂ ਲੁੱਟ ਜੰਮੂ ਤੋਂ ਲੁੱਟੇ ਹੋਏ ਧਨ ਦੌਲਤ ਦੀ ਵੰਡ ਬਾਰੇ ਹੀ ਝਗੜਾ ਹੋਇਆ ਸੀ। ਅਖੇ ਮੈਨੂੰ ਨਾਲ ਲਏ ਬਿਨਾਂ ਹੀ ਮਹਾਂ ਸਿੰਘ ਨੇ ਜੰਮੂ ਉੱਤੇ ਹਮਲਾ ਕਿਉਂ ਕੀਤਾ? Sikh ਤੀਜਾ: ਇਹ ਵੀ ਠੀਕ ਹੈ, ਪਰ ਇਸ ਵਿੱਚ ਵਿਚਾਲੇ ਈਰਖਾਬਾਜ਼ੀ ਵੀ ਤਾਂ ਆਪਣਾ ਰੰਗ ਦਿਖਾਉਂਦੀ ਹੈ। ਸ਼ਾਮ ਲਾਲ: ਉਂਝ jassa singh Ramgarhiya ਵੀ ਇਹਨਾਂ ਸਰਦਾਰਾਂ ਦੀ ਰਾਜਨੀਤੀ ਨੂੰ ਸਮਝਦਾ ਰਿਹਾ। ਉਸ ਨੇ ਕੋਈ ਜ਼ੁਬਾਨੀ ਕਲਾਮੀ ਸੰਧੀ ਨਹੀਂ ਕੀਤੀ, ਲਿਖਤੀ ਰੂਪ ਵਿੱਚ ਸਮਝੌਤਾ ਕੀਤਾ ਕਿ ਪੰਜਾਬ ਵਿਚਲੀ ਉਸ ਦੀ ਹਾਰੀ ਹੋਈ ਮਿਸਲ ਦੇ ਇਲਾਕੇ ਉਸ ਨੂੰ ਮੁੜ ਵਾਪਸ ਮਿਲਣਗੇ। Sikh ਪਹਿਲਾ: ਹਾਂ ਹਾਂ, ਵਿਅੰਗ ਨਾਲ, ਜਿਵੇਂ ਜੈ ਸਿੰਘ ਕਨ੍ਹਈਏ ਨੇ ਕਾਂਗੜੇ ਦਾ ਕਿਲ੍ਹਾ jassa singh ਰਾਮਗੜ੍ਹੀਏ ਪਾਸੋਂ ਜਿੱਤ ਕੇ ਆਪ ਹੀ ਦੱਬ ਲਿਆ ਸੀ ਅਤੇ ਕਿਲ੍ਹੇ ਦਾ ਮਾਲਕ ਸੰਸਾਰ ਚੰਦ ਕਟੋਚ ਨੂੰ ਠੂਠਾ ਦਿਖਾ ਦਿੱਤਾ ਸੀ। Sikh: ਠੀਕ ਹੈ, ਰਾਮਗੜ੍ਹੀਆ ਸਰਦਾਰ ਇਹਨਾਂ ਦੀਆਂ ਸਾਰੀਆਂ ਚਲਾਕੀਆਂ ਨੂੰ ਜਾਣਦਾ ਏ। ਬਜ਼ੁਰਗ: ਓਏ ਓ ਓਏ ਭਲਿਓ ਲੋਕੋ, ਰਾਮਗੜ੍ਹੀਆ, ਸ਼ੁਕਰਚੱਕੀਆ ਤੇ ਸੰਸਾਰ ਚੰਦ ਨੇ ਭਾਵੇਂ ਬਟਾਲੇ ਦਾ ਕਿਲ੍ਹਾ ਜਿੱਤ ਲਿਆ, ਭਾਵੇਂ ਕਲਾਨੌਰ ਦਾ, ਭਾਵੇਂ ਕਾਂਗੜਾ ਦਾ। ਓਏ ਮੈਂ ਤਾਂ ਆਪਣਾ ਇੱਕੋ ਇੱਕ ਪੁੱਤਰ ਸ਼ੇਰਾਂ ਵਰਗਾ ਸ਼ਮਸ਼ੇਰ ਹਾਰ ਗਿਆ। ਓਏ ਉਹ ਦੇਖੋ ਲੋਕੋ ਮੇਰੀ ਕਿਸਮਤ ਦੀ ਹੋਣੀ। ਮੇਰੇ ਦੋਵੇਂ ਪੁੱਤਰ ਇੱਕ ਦੂਜੇ ਦੀਆਂ ਵਿਰੋਧੀ ਫੌਜਾਂ ਵਿੱਚ ਲੜਦੇ ਰਹੇ ਓਏ। ਰਾਮਗੜ੍ਹੀਆ ਦੀ ਫੌਜ ਵਿੱਚ ਮੇਰਾ ਨਿਹਾਲਾ ਜਿੱਤ ਗਿਆ ਤੇ ਭਾਗ ਸਿੰਘ ਆਹਲੂਵਾਲੀਆ ਦੀ ਫੌਜ ਵਿੱਚ ਮੇਰਾ ਸ਼ਮਸ਼ੇਰ ਹਾਰ ਗਿਆ ਓਏ। ਓਏ ਮੁਖੀ ਸਰਦਾਰਾਂ ਦੀ ਰਾਜਨੀਤੀ ਮੇਰੇ ਪੁੱਤਰ ਨੂੰ ਖਾ ਗਈ ਓਏ। ਸਿੱਖ ਪਹਿਲਾ, ਹੁਣ ਤਾਂ ਦਲ ਖਾਲਸਾ ਦੀ ਅਹਿਮੀਅਤ ਨੂੰ ਵੀ ਕੋਈ ਨਹੀਂ ਮੰਨਦਾ। ਸਿੱਖ ਦੂਜਾ, ਦਲ ਖਾਲਸਾ ਨੂੰ ਕੌਣ ਮੰਨਦਾ, ਜਦੋਂ ਉਸ ਦਾ ਮੁਖੀ ਜੱਸਾ ਸਿੰਘ ਆਹਲੂਵਾਲੀਆ ਹੀ ਸਿੱਖ ਸਰਦਾਰਾਂ ਦੇ ਆਪਸੀ ਝਗੜਿਆਂ ਵਿੱਚ ਸ਼ਾਮਲ ਹੋ ਗਿਆ। ਉਸ ਨੂੰ ਤਾਂ ਸੁਲ੍ਹਾ ਸਫਾਈ ਦਾ ਕੰਮ ਕਰਨਾ ਚਾਹੀਦਾ ਸੀ। ਹੁਣ ਉਸ ਦੀ ਮੌਤ ਹੋ ਜਾਣ ਤੋਂ ਬਾਅਦ ਵੀ ਹੋਰ ਵੀ ਭੱਠਾ ਬੈਠ ਗਿਆ। ਹੁਣ ਸਾਂਝੇ ਨਿਸ਼ਾਨੇ ਅਤੇ ਸਿੱਖੀ ਦੀ ਉੱਚਤਾ ਨੂੰ ਕੌਣ ਪੁੱਛਦਾ ਹੈ? ਬਜ਼ੁਰਗ, ਇਨ ਇਹਨਾਂ ਸਿੱਖ ਸਰਦਾਰਾਂ ਦੀਆਂ ਲੜਾਈਆਂ ਨੇ ਸਿੱਖ ਧਰਮ ਦਾ ਤਾਂ ਬੇੜਾ ਹੀ ਗਰਕ ਕਰ ਦਿੱਤਾ ਤੇ ਮੇਰਾ ਜਵਾਨ ਪੁੱਤਰ, ਹਾਏ ਓਏ। ਸਿੱਖ ਪਹਿਲਾ, ਹਾਲੇ ਤੱਕ ਨਿਹਾਲ ਸਿੰਘ ਵੀ ਨਹੀਂ ਆਇਆ। ਸਿੱਖ ਦੂਜਾ, ਇਹ ਲੜਾਈਆਂ ਕਦ ਕਿਸੇ ਦਾ ਭਲਾ ਕਰਦੀਆਂ ਨੇ? ਜੈ ਸਿੰਘ ਕਨ੍ਹਈਏ ਦਾ ਆਪਣਾ ਜਵਾਨ ਪੁੱਤਰ ਗੁਰਬਖਸ਼ ਸਿੰਘ ਵੀ ਬਟਾਲੇ ਦੇ ਕਿਲ੍ਹੇ ਦੀ ਲੜਾਈ ਲੜਦਾ ਲੜਦਾ ਮਾਰਿਆ ਗਿਆ। ਉਸ ਦੀ ਵਿਧਵਾ ਸਦਾ ਕੌਰ ਦੇ ਹੰਝੂ ਨਹੀਂ ਸਨ ਵੇਖੇ ਜਾਂਦੇ। ਸਿੱਖ ਪਹਿਲਾ, ਸ਼ਾਮ ਲਾਲ ਜੀ, ਸ਼ੁਕਰਚੱਕੀਆ ਸਰਦਾਰ ਮਹਾਂ ਸਿੰਘ ਦੇ ਸੱਦੇ ਤੇ ਰਾਮਗੜ੍ਹੀਆ ਸਰਦਾਰ ਪੰਜਾਬ ਵਿੱਚ ਸਥਾਪਿਤ ਤਾਂ ਹੋ ਗਿਆ, ਪਰ ਤੁਸੀਂ ਦੇਖਿਓ ਕਿ ਹੁਣ ਸਦਾ ਕੌਰ ਦੀ ਰਾਜਨੀਤੀ ਕੀ ਖੇਡ ਖੇਡਦੀ ਹੈ। ਸ਼ਾਮ ਲਾਲ, ਸਦਾ ਕੌਰ ਦੀ ਰਾਜਨੀਤੀ? ਸਿੱਖ ਪਹਿਲਾ, ਹਾਂ, ਸਦਾ ਕੌਰ ਆਪਣੀ ਲੜਕੀ ਮਹਿਤਾਬ ਕੌਰ ਦੀ ਸ਼ਾਦੀ ਲਈ ਰਿਸ਼ਤਾ ਮਹਾਂ ਸਿੰਘ ਸ਼ੁਕਰਚੱਕੀਆ ਦੇ ਪੁੱਤਰ ਰਣਜੀਤ ਸਿੰਘ ਸ਼ੁਕਰਚੱਕੀਆ ਨਾਲ ਕਰ ਰਹੀ ਹੈ। ਸਿੱਖ ਦੂਜਾ, ਹਾਂ ਹਾਂ, ਮੈਨੂੰ ਤਾਂ ਇਸ ਸਦਾ ਕੌਰ ਦੀ ਰਾਜਨੀਤੀ ਵਿੱਚ ਕੁਝ ਹੋਰ ਰੰਗ ਵੀ ਨਜ਼ਰ ਆਉਂਦੇ ਹਨ। ਸ਼ਾਮ ਲਾਲ, ਉਹ ਕਿਹੜੇ? ਸਿੱਖ ਦੂਜਾ, ਉਹ ਰਣਜੀਤ ਸਿੰਘ ਦੇ ਜ਼ਰੀਏ ਸ਼ੁਕਰਚੱਕੀਆ ਅਤੇ ਕਨ੍ਹਈਆ ਮਿਸਲ ਨੂੰ ਇਕੱਠਿਆਂ ਕਰਕੇ ਆਪ ਇਸ ਦੀ ਮਾਲਕ ਬਣਨਾ ਚਾਹੁੰਦੀ ਹੈ। ਬਜ਼ੁਰਗ, ਓਏ ਇਹਨਾਂ ਰਾਜਨੀਤੀਵਾਨਾਂ ਦੀਆਂ ਚਾਲਾਂ ਨੂੰ ਤੁਸੀਂ ਕੀ ਸਮਝੋ? ਸੱਤਾ ਦਾ ਤਾਂ ਨਸ਼ਾ ਹੀ ਅਜਿਹਾ ਹੁੰਦਾ ਹੈ। ਬਾਹਰੋਂ ਤਿੰਨ ਚਾਰ ਸਿੰਘ ਹੋਰ ਸਿੰਘਾਂ ਨਾਲ ਨਿਹਾਲ ਸਿੰਘ ਦਾਖਲ ਹੁੰਦਾ ਹੈ। ਨਿਹਾਲ ਸਿੰਘ, ਵੀਰੇ ਉਹ ਮੀ ਉਹ ਮੇਰੇ ਵੀਰੇ, ਧਾਹ ਮਾਰ ਕੇ ਲਾਸ਼ ਨਾਲ ਚਿੰਬੜ ਜਾਂਦਾ ਹੈ। ਬਾਪੂ ਬਾਪੂ, ਵੀਰਾ ਮੇਰੀ ਸੱਜੀ ਬਾਂਹ ਸੀ, ਵੀਰ ਸ਼ਮਸ਼ੇਰ ਓਏ। ਬਜ਼ੁਰਗ, ਕੋਈ ਨਾ ਪੁੱਤਰ, ਕੋਈ ਨਾ, ਵਾਹਿਗੁਰੂ ਦਾ ਹੁਕਮ ਮੰਨੋ, ਜੋ ਲਿਖਿਆ ਸੀ ਤਕਦੀਰ ਵਿੱਚ। ਰੋ ਕੇ, ਪਰ ਇਸ ਵਿਚਾਰੇ ਦੇ ਬੱਚੇ ਰੁਲ ਜਾਣਗੇ। ਨਿਹਾਲ ਸਿੰਘ ਰੋਂਦਾ ਹੋਇਆ ਇੱਕ ਪਾਸੇ ਬੈਠ ਜਾਂਦਾ ਹੈ। ਬਾਹਰੋਂ ਇੱਕ ਵਿਅਕਤੀ ਦਾਖਲ ਹੁੰਦਾ ਹੈ। ਵਿਅਕਤੀ, ਚੱਲੀਏ, ਤੁਰੀਏ ਬਾਪੂ ਜੀ, ਸਸਕਾਰ ਦੀ ਤਿਆਰੀ ਵੀ ਹੋ ਗਈ ਤੇ ਨਿਹਾਲ ਸਿੰਘ ਵੀ ਹੁਣ ਤਾਂ ਆ ਗਿਆ। ਬਜ਼ੁਰਗ: ਹੂੰ ਚੱਲੋ, ਹਾਏ, ਰੋਂਦਾ ਹੈ। ਸਾਰੇ ਅੱਖਾਂ ਪੂੰਝਦੇ ਹੋਏ ਲਾਸ਼ ਦੇ ਕੋਲ ਖੜ੍ਹੇ ਹੋ ਜਾਂਦੇ ਹਨ।